ਸੋ ਨਸ਼ੇ ਦੀ ਹਾਲਤ ਵਿੱਚ ਇੱਕ ਵਿਅਕਤੀ ਦੇ ਵੱਲੋਂ ਕਿਸ ਤਰੀਕੇ ਨਾਲ ਹੈ ਗੱਡੀ ਸਮੇਤ ਕਾਲਜ ਦੇ ਬਾਹਰ ਹੰਗਾਮਾ ਕੀਤਾ ਗਿਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਦਿਨ ਦਿਹਾੜੇ ਹੀ ਇੱਕ ਵਿਅਕਤੀ ਦੇ ਵੱਲੋਂ ਨਸ਼ੇ ਦੀ ਹਾਲਤ 'ਚ ਪਹਿਲਾਂ ਤਾਂ ਕਾਲਜ ਦੇ ਗੇਟ ਵਿੱਚ ਹੀ ਆਪਣੀ ਗੱਡੀ ਠੋਕੀ ਜਾਂਦੀ ਹੈ, ਫਿਰ ਕਾਲਜ ਦੇ ਬਾਹਰ ਸੜਕ ਤੇ ਖੜੀ ਬੱਸ ਦਾ ਸ਼ੀਸ਼ਾ ਤੋੜ ਦਿੱਤਾ। ਸਾਰੇ ਹੰਗਾਮੇ ਦੀ ਵੀਡੀਓ ਵੀ ਹੈ ਜਿਹੜੀ ਸਾਹਮਣੇ ਆ ਚੁੱਕੀ ਹੈ। ਸੋ ਇਸ ਹੰਗਾਮੇ ਤੋਂ ਬਾਅਦ ਕਾਲਜ ਪ੍ਰਸ਼ਾਸਨ ਨੇ ਪੁਲਿਸ ਨੂੰ ਮੌਕੇ ਤੇ ਬੁਲਾ ਲਿਆ। ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਹੈ ਜਿਹੜੀ ਉਕਤ ਵਿਅਕਤੀ ਨੂੰ ਕਾਬੂ ਕਰਕੇ ਅਗਲੀ ਕਾਨੂੰਨੀ ਕਾਰਵਾਈ ਹੈ ਜਿਹੜੀ ਹੁਣ ਸ਼ੁਰੂ ਕਰ ਦਿੱਤੀ ਹੈ।
11 ਵਜੇ ਮੈਨੂੰ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ, ਉਹਨਾਂ ਨੂੰ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ, ਮਤਲਬ ਮੈਨ ਆ, ਔਰ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ ਤੇ ਕਹਿੰਦਾ ਕਿ ਮੈਂ ਫੋਰਸਫੁਲੀ ਕਾਲਜ ਅੰਦਰ ਆਉਣਾ ਹੀ ਆਉਣਾ, ਤੇ ਉਹਨੇ ਸ਼ਰਾਬ ਪੀਤੀ ਹੋਈ ਹੈ।
ਕਾਰਨ ਦੱਸਿਆ ਕੋਈ ਅੰਦਰ ਆਉਣ ਦਾ?
ਉਹ ਕਹਿੰਦਾ ਜੀ ਮੈਂ ਬੜਾ ਪੁਰਾਣਾ ਸਟੂਡੈਂਟ ਹਾਂ, ਮੇਰੀਆਂ ਯਾਦਾਂ ਜੁੜੀਆਂ, ਮੈਂ ਵੀ ਇੱਥੇ ਮੇਰੇ ਕੋਲ 86 ਤੋਂ 89 ਤੱਕ ਪੜ੍ਹਿਆ, ਬਾਅਦ 'ਚ 92 ਦਾ ਇੱਥੇ ਪੜ੍ਹਾਇਆ, 33 ਸਾਲ ਹੋ ਗਿਆ। ਮੈਂ ਇਸ ਨੂੰ ਇੰਨਾ ਐਜ਼ ਅ ਸਟੂਡੈਂਟ ਵੇਖਿਆ, ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ, ਜਿੰਨੀ ਕਿ ਮੇਰੀ ਜਾਣਕਾਰੀ।
ਸਰ, ਕੋਈ ਹੁੱਲੜਬਾਜ਼ੀ ਵੀ ਕੀਤੀ ਗਈ ਬਾਹਰ ਉਹਨਾਂ ਨੇ?
ਮੈਂ ਦੱਸਦਾ, ਇਹਨੇ ਕੀ ਕੀਤਾ ਫਿਰ, ਗਾਲਾਂ ਕੱਢਦਾ ਸੀ, ਕੁੜੀਆਂ ਨੂੰ ਗਾਲਾਂ ਕੱਢਦਾ ਸੀ, ਸਰਦਾਰਾਂ ਨੂੰ ਗਾਲਾਂ ਕੱਢਦਾ ਸੀ ਤੇ ਕਦੀ ਇਹ ਕ੍ਰਿਸ਼ਨ ਨੂੰ ਗਾਲਾਂ ਕੱਢਦਾ ਸੀ। ਫਿਰ ਉਹ ਗੇਟ ਤੇ ਆ ਕੇ ਤੇ ਇੱਕ ਮੁੰਡੇ ਦੀ ਪੱਗ ਲਾਹਤੀ ਇਹਨੇ ਤੇ ਫਿਰ ਮੁੰਡਿਆਂ ਨੇ ਫਿਰ ਇਹਨੂੰ ਫਿਰ ਜੋ
ਸੋ ਕੋਈ ਕਾਰ ਕੂਰ ਵੀ ਭੱਜੀ ਗਈ ਇਹ 'ਚ?
ਨਹੀਂ, ਕਾਰ ਨਹੀਂ ਭੰਨੀ ਗਈ। ਕਾਰ ਕੀ ਆ, ਕਾਰ ਸੀ ਉਹ। ਫਿਰ ਇਹਨੂੰ ਬੱਸ ਦੇ ਉੱਤੇ ਸ਼ੀਸ਼ੇ ਤੇ ਮਾਰ ਕੇ ਸ਼ੀਸ਼ੇ ਤੋੜਦਾ ਬੱਸ ਦਾ ਗੁੱਸੇ 'ਚ।
ਪਤਾ ਲੱਗਿਆ ਕੌਣ ਆ?
ਪਤਾ ਨਹੀਂ, ਉਹ ਅਰਬਨ ਅਸਟੇਟ ਭੇਜਤਾ ਉਹਨੂੰ ਚੌਂਕੀ ਵਾਲਿਆਂ ਨੇ, ਕੰਟਰੋਲ ਰੂਮ ਨੇ ਅਰਬਨ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਵੇਖਦੇ ਹੋ?
ਪੁਲਿਸ ਕਾਰਵਾਈ ਠੀਕ ਸੀ, ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜ੍ਹੇ ਜਿਹੇ।
ਸਰ, ਕੋਈ ਗੱਡੀ ਵੀ ਮਾਰੀ ਇਹਨੇ ਗੇਟ ਦੇ ਨਾਲ?
ਹਾਂਜੀ, ਗੇਟ ਤੇ ਗੱਡੀ ਮਾਰੀ, ਗੇਟ ਸਾਰਾ ਅਨਬੈਲੈਂਸ ਹੋ ਗਿਆ। ਉਹ ਹੁਣ ਉਹਨੂੰ ਠੀਕ ਕਰਾਵਾਂਗੇ ਜਿੱਦਾਂ ਫੋਟੋ ਖਿੱਚ ਕੇ ਤੇ ਫਿਰ ਠੀਕ।
ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਆ ਤੁਸੀਂ?
ਆਪਾਂ ਤੇ ਪੁਲਿਸ ਨੂੰ ਦੇਤਾ, ਹੈਂਡਓਵਰ ਕਰਤਾ। ਅਨਆਇਡੈਂਟੀਫਾਈਡ ਬੰਦਾ ਸੀਗਾ ਤੇ ਇਹਨੇ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਦਰ ਆ ਕੇ ਗਾਲਾਂ ਕੱਢੀਆਂ ਸਰੇਆਮ।
ਤੇ ਕੀ ਮੰਗ ਕੀ ਕੀਤੀ ਹੈ?
ਹਾਂਜੀ।
ਮੰਗ ਕੀ ਕਰਦੇ ਹੋ ਪੁਲਿਸ ਕੋਲੋਂ?
ਪੁਲਿਸ ਨੂੰ ਮੰਗ ਕਰਦੇ ਆ ਕਿ ਇਹੋ ਜਿਹੇ ਅਨਸਰ ਨਹੀਂ ਆਉਣੇ ਚਾਹੀਦੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸ਼ਰਾਬ ਪੀਤੀ, 10 ਵਜੇ ਸ਼ਰਾਬ ਪੀਤੀ ਉਹਨਾਂ ਤੇ ਗਾਲੀ ਗਲੋਚ ਕਰਦਾ ਪਿਆ।
ਕੋਈ CCTV ਵੀ
ਕਾਲਜ ਐਗਜ਼ਾਮ ਹੋ ਰਹੇ ਆ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂਜੀ, ਫੁਟੇਜ ਹੈਗੀ ਨਾ ਕੋਲ ਸਾਰੀ, ਗੇਟ ਦੀ ਜੋ ਵੀ ਰਿਕਾਰਡਿੰਗ ਹੈਗੀ ਤੁਹਾਨੂੰ ਦਿਆਂਗੇ ਆਪਾਂ।
ਨਾ ਹੁਣ ਮੈਂ ਪ੍ਰੈਜ਼ੈਂਟ ਸੀ ਬਟਾਲੇ ਤੇ ਇੱਕ ਸੂਚਨਾ ਮਿਲੀ ਕਿ ਇੱਕ ਨੌਜਵਾਨ ਜਿਹੜਾ ਹੁੱਲੜਬਾਜ਼ੀ ਕਰ ਰਿਹਾ ਹੈ ਤੇ ਜਾਮ ਲੱਗਾ ਦੋਵਾਂ ਸਾਈਡਾਂ ਤੇ। ਤੇ ਮੈਂ ਮੌਕੇ ਤੇ ਆਣ ਕੇ ਦੇਖਿਆ, ਬੇਰਿੰਗ ਕਰਦੇ ਗਾਡੀ, ਉਹ ਥੋੜਾ ਉਹਨੂੰ ਸੱਟ ਸੁੱਟ ਵੀ ਲੱਗੀ, ਖੂਨ ਵਗ ਰਿਹਾ ਸੀ ਉਹ ਜਵਾਨ ਦਾ, ਬਟ ਲੱਗਦਾ ਸੀ ਉਹਨੇ ਕੋਈ ਨਸ਼ੀਲੇ ਪਦਾਰਥ ਦਾ ਸੇਵਨ ਕੀਤਾ। ਉਹਨੂੰ ਮੈਂ ਇੱਥੋਂ ਚੁੱਕ ਕੇ ਤੇ ਇਲਾਜ ਵਾਸਤੇ ਉਹਨੂੰ ਹਸਪੀਟਲ ਭੇਜਿਆ ਇੱਥੋਂ। ਬਾਕੀ ਚੌਂਕੀ ਅਰਬਨ ਅਸਟੇਟ ਇੰਚਾਰਜ ਜੋ ਥਾਣੇ ਸਿਵਲ ਲਾਈਨ ਦੇ ਵਿੱਚ ਪੈਂਦਾ ਹੈ, ਉਹਨੂੰ ਮੈਂ ਇੰਟੀਮੇਸ਼ਨ ਕਰਤੀ ਹੈ, ਉਹ ਆ ਰਹੇ ਨੇ, ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਦੇ ਨੇ।
ਤੋ ਕੋਈ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਇੰਜਰਡ ਤੇ ਨਹੀਂ ਹੋਇਆ ਦੂਸਰਾ ਬੰਦਾ ਕੋਈ?
ਨਹੀਂ, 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 ਕੋਈ ਇਹੋ ਜਿਹੀ ਕੋਈ ਸੂਚਨਾ ਨਹੀਂ ਮਿਲੀ ਇੰਜਰਡ ਬਾਰੇ ਕੋਈ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.